ਵਿੱਚ ਬੰਦੇ ਕਮੈਂਟ ਕਰ ਦਿੰਦੇ ਆ ਵੀ ਅਹ, ਸਬਜ਼ੀ ਫੇਲ ਖੇਤੀ ਹੈਗੀ।
ਫੇਲ ਖੇਤੀ ਤਾਂ ਇਹ ਹੈ, ਜਿਹੜਾ ਬੰਦਾ ਇਹਨੂੰ ਤੋੜਦਾ ਨਹੀਂ ਆਪ, ਉਹਦੇ ਖਾਤਰ ਫੇਲ ਖੇਤੀ ਹੈ।
ਹਾਂ।
ਜੇ ਹੁਣ ਆਪਾਂ ਆਪ ਤੋੜਦੇ ਹਾਂ, ਆਪਣੇ ਖਾਤਰ ਬਿਹਤਰ ਖੇਤੀ ਹੈ ਇਹ।
ਜਿਵੇਂ ਹੁਣ ਅੱਜ ਐਡਾ ਐਡਾ ਮੀਂਹ ਪਿਆ ਵਾ, ਅਗਲਾ ਕਹਿੰਦਾ ਯਾਰ ਵੀ ਇਹ ਤਾਂ ਕੌਣ ਤੋੜੂਗਾ ਇਹਨੂੰ। ਹੁਣ ਅੱਜ ਸਾਡੇ ਥੱਲੇ ਬਈ ਬਾਹਲਾ ਵੱਡਾ ਵੱਡਾ ਪਾਣੀ ਖੜਾਗਾ।
ਪਾਣੀ ਦੇ ਵਿੱਚ ਤੋੜਦੇ ਆ ਹੁਣ।
ਪਾਣੀ ਦੇ ਵਿੱਚੋਂ ਤੋੜੀ ਜਾਂਦੇ, ਮੀਂਹ ਬਾਹਲਾ ਨਹੀਂ ਅੱਜ ਪਿਆ ਹੋਇਆਗਾ। ਉਹੀ ਪਾਪਾ ਮੈਨੂੰ ਲੱਗਦਾ ਕਮੈਂਟਾਂ ਦੇ ਵਿੱਚ ਇਹਨੂੰ ਫੇਲ ਖੇਤੀ ਦੱਸਦੇ ਆ ਵੀ ਜਿਹਨਾਂ ਆਹ ਤੁਸੀਂ ਭਿੰਡੀਆਂ ਨੂੰ ਸਾਰੇ ਕਹਿੰਦੇ ਵੀ ਯਾਰ ਇਹ ਤੋੜਨੀਆਂ ਔਖੀਆਂ, ਇਹ ਫੇਲ ਆ ਕੰਮ। ਪਾਪਾ ਤੂੰ ਐਂ ਦੱਸ ਵੀ ਸਭ ਤੋਂ ਕਾਮਯਾਬ ਤੈਨੂੰ ਕੀ ਲੱਗਦੀ ਚੀਜ਼ ਆਪਣੀ?
ਇਹ ਕੱਦੂ ਦੇ ਭਿੰਡੀਆਂ ਸਭ ਤੋਂ ਵੱਧ ਪੈਸਾ ਦਿੰਦੇ ਆ।
ਸਭ ਤੋਂ ਵੱਧ ਪੈਸੇ ਦਿੰਦੀਆਂ ਨੇ ਬਾਈ। ਇਹ ਪੈਸੇ ਐਂ ਦਿੰਦੀਆਂ, ਡੇਲੀ ਤੋੜਦੀਆਂ ਨੇ। ਹੁਣ ਫਲ ਵੀ ਤੁਸੀਂ ਪਿੱਛੇ ਦੇਖੋ ਵੀ ਪੂਰਾ ਫੁੱਲ ਆ, ਭਰੀਆਂ ਖੜੀਆਂ ਨੇ, ਰੁਪਈਏ ਹੀ ਫੁੱਲ ਦਿੰਦੀਆਂ, ਡੇਲੀ ਅਸੀਂ ਤੋੜਦੇ ਆ।
ਕਿਸੇ ਰੇਟ ਹੀ ਵੇਚ ਜਾਣ।
ਕਿਸੇ ਰੇਟ ਹੀ ਵਿਕ ਜਾਣ। ਨਾਲੇ ਚਾਲੀ ਤੋਂ ਤਾਂ ਇਹ ਭਾਵੇਂ ਡਿੱਗਦੀਆਂ ਹੀ ਹੈ ਨਹੀਂਗਾ।
ਚਾਲੀ ਤੋਂ ਘੱਟ।
ਚਾਲੀ ਤੋਂ ਘੱਟ ਤਾਂ ਅਸੀਂ ਕਦੇ ਵੇਚੀਆਂ ਵੀ ਡਿੱਗਦੀਆਂ ਵੀ ਹੈ ਨਹੀਂ ਬਾਈ। ਖੇਤੀ ਨੂੰ ਸਾਰੇ ਫੇਲ ਉਹ ਦੱਸਦੇ ਨੇ ਜਿਹੜੇ ਮੇਰੇ ਭਰਾ ਆਪ ਮਿਹਨਤ ਕਰਕੇ ਨਹੀਂ ਰਾਜੀ ਹੈਗੇ। ਅਸੀਂ ਤਾਂ ਮੈਂ ਲੈ ਅ, ਅਸੀਂ ਬਿਨਾਂ ਦਸਤਾਨੇ ਤੋਂ ਹੀ ਤੋੜੀ ਜਾਂਦੇ ਰਹੇ ਇਹਨਾਂ ਨੂੰ। ਉਹ ਦੱਸਦੇ ਨੇ ਕਿਉਂਕਿ ਮਿਹਨਤ ਜੇ ਜਿਹੜਾ ਬੰਦਾ ਮਿਹਨਤ ਕਰਕੇ ਨਹੀਂ ਰਾਜੀ ਬਾਪਾ, ਉਹ ਸਬਜ਼ੀ ਨੂੰ ਮੈਨੂੰ ਲੱਗਦਾ ਫੇਲ ਖੇਤੀ ਦੱਸਦਾ। ਮੇਰੇ ਹਿਸਾਬ ਨਾਲ ਬਈ ਸਬਜ਼ੀ ਸਭ ਤੋਂ ਕਾਮਯਾਬ ਹੈ। ਤੋੜੋ ਆਪ, ਵੇਚੋ ਆਪ, ਐਦੂ ਕਾਮਯਾਬ ਕੋਈ ਚੀਜ਼ ਹੋ ਹੀ ਨਹੀਂ ਸਕਦੀ।
ਬਾਈ ਪਾਣੀ 'ਚ ਵੀ ਤੋੜਨੀ ਪਊ, ਅੱਗ 'ਚ ਵੀ ਤੋੜਨੀ।
ਅੱਗ 'ਚ ਵੀ ਤੋੜਨੀ ਪਊ, ਹਾਂ।